ਵਧੀਆ ਹੈਗੀ ਹੈ ਜੀ। ਇਹਨਾਂ ਦੀ ਡਿਟੈਕਸ਼ਨ ਟੱਚਵੁੱਡ ਸਾਰੇ ਪੂਰੇ ਪੰਜਾਬ 'ਚ ਸਭ ਤੋਂ ਵਧੀਆ। ਸੋ ਆਪਾਂ ਉਸੇ ਤੇ ਹੀ ਕਰਦੇ ਹੋਏ, ਮੇਰੀ ਲੋੜ ਹੈ, ਕਿਸੇ ਵੀ ਚੀਜ਼ ਦੀ ਲੋੜ ਹੈ, ਪੂਰੀ ਸਾਡੀ ਪੂਰੀ ਇਹ ਮਿਹਨਤ ਰਹੇਗੀ ਕਿ ਅਸੀਂ ਇਸ ਕੇਸ ਨੂੰ ਜਲਦ ਤੋਂ ਜਲਦ ਟਰੇਸ ਕਰੀਏ। ਜਿੰਨਾ ਤੁਹਾਨੂੰ ਇਸ ਚੀਜ਼ ਦਾ ਬੁਰਾ ਲੱਗਿਆ ਹੈ ਜੀ, ਉਨਾ ਸਾਨੂੰ ਵੀ ਇਸ ਚੀਜ਼ ਦਾ ਬੁਰਾ ਲੱਗਿਆ। ਐਸਐਸਪੀ ਸਾਹਿਬ ਸਵੇਰੇ ਵੀ ਵੀਆਈਪੀ ਡਿਊਟੀ ਜਾਣ ਤੋਂ ਪਹਿਲਾਂ ਇੱਥੇ ਹੋ ਕੇ ਗਏ। ਇੱਥੇ ਸਾਡਾ ਸਾਰਿਆਂ ਦਾ ਧਿਆਨ ਇੱਥੇ ਹੀ ਪਿੱਛੇ ਸੀਗਾ ਤੇ ਮੇਰੀ ਹੁਣ ਸਾਰਿਆਂ ਨੂੰ ਇਹ ਪੂਰੀ ਗਰੰਟੀ ਹੈ ਜੀ ਕਿ ਅਸੀਂ ਇਹ ਮੁਕੱਦਮਾ ਹਰ ਹਾਲ ਵਿੱਚ ਟਰੇਸ ਕਰਨਾ ਹੀ ਕਰਨਾ। ਪਰ ਆਪਾਂ ਹੁਣ ਜਿਵੇਂ ਬੈਠੇ ਆ, ਹੁਣ ਮੈਂ ਤੁਹਾਨੂੰ ਕਹਿੰਦੀ ਹਾਂ ਜੀ ਕਿ ਤੁਸੀਂ ਆਪਣੇ ਜਿਹੜੇ ਮੇਰੇ ਸਾਥੀ ਭਰਾ ਤੁਹਾਡੇ ਨਾਲ ਹੈਗੇ ਆ ਜੀ, ਉਹਨਾਂ ਨੂੰ
ਦੂਜੀ ਗੱਲ ਨਹੀਂ ਤੁਸੀਂ ਕੀਤੀ ਹਾਲੇ ਤੱਕ, ਕੀ ਗੱਲ ਸੁਣੋ।
ਦੱਸੋ ਕੀ ਗੱਲ ਹੈ?
ਐਸਐਚਓ ਦੀ ਦੋ ਵਾਰੀ ਬਦਤਮੀਜ਼ੀ।
ਐਸਐਚਓ ਨੂੰ ਜੀ ਅਸੀਂ ਅੱਜ ਹੀ, ਮੈਂ ਕਿਉਂਕਿ ਸਿੱਧਾ ਇੱਥੇ ਹੀ ਆਈ ਹਾਂ ਜੀ, ਅਸੀਂ ਉਹਨਾਂ ਨੂੰ ਅੱਜ ਹੀ, ਮੇਰਾ ਖਿਆਲ ਹੈ ਹੁਣੇ ਹੀ ਐਸਐਸਪੀ ਸਾਹਿਬ ਨੇ ਲਾਈਨ ਹਾਜ਼ਰ ਕਰ ਦਿੱਤਾ ਹੈ ਜੀ।
ਨਹੀਂ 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 ਨਹੀਂ, ਲਾਈਨ ਹਾਜ਼ਰ ਨਹੀਂ,
ਗਾਲ ਕੱਢ ਕੇ ਗਏ ਨੇ ਜੀ ਸਾਨੂੰ।
ਹਾਂਜੀ,
ਨਾ ਬੋਲੋ।
ਇੱਕ ਮਿੰਟ।
ਗੱਲ ਪੂਰੀ ਤਾਂ ਹੋਣ ਦੋ, ਪੂਰੀ ਹੋਣ।
ਨਹੀਂ, ਮੈਂ ਤੁਹਾਨੂੰ ਇਹ ਦੱਸ ਰਹੀ ਕਿ ਅੱਜ ਨੂੰ ਹੁਣ ਤੋਂ ਜਦ ਤੋਂ ਉੱਥੋਂ ਇੱਥੇ ਆਏ ਆ, ਇਹ ਵੀ ਤੁਹਾਡੇ ਕੋਲ ਖੜੇ ਆ, ਆਪਾਂ ਵੀ ਦਫ਼ਤਰ ਤੋਂ ਤੁਰ ਕੇ ਤੁਹਾਡੇ ਕੋਲ ਹੀ ਇੱਥੇ ਆਏ ਆ ਜੀ, ਠੀਕ ਹੈ ਜੀ? ਤੇ ਆਪਾਂ ਉਹਨਾਂ ਨੂੰ ਜਿਸ ਵੇਲੇ ਇਹਨਾਂ ਦੀ ਇਹ ਚੀਜ਼ ਹੋਈ
ਸਸਪੈਂਸ਼ਨ 10 ਵਾਰ ਕਹਿੰਦੇ ਤੁਹਾਡੇ ਐਸਪੀ ਸਾਹਿਬ 10 ਵਾਰ।
ਸਾਈਡ ਦੋਨੋਂ ਹੋ ਜਾਏਗਾ, ਨਿਕਲ ਜਾਣਗੇ।
ਨਹੀਂ ਨਹੀਂ, ਅਸੀਂ ਗੰਭੀਰ ਕਿਉਂ ਨਹੀਂ ਹੈਗੇ?
ਇੰਨੀ ਜਨਤਾ ਖੜੀ ਹੋਵੇ, ਦੂਜਾ ਚਾਂਸ ਦੀ ਤਰ੍ਹਾਂ 5 ਘੰਟੇ ਹੋ ਗਏ ਸਾਨੂੰ ਭੌਂਕਦੇ ਨੂੰ।
ਨਹੀਂ ਨਹੀਂ।
ਨਹੀਂ ਮੈਡਮ, 5 ਘੰਟੇ ਤੁਸੀਂ ਹਲੇ ਵੀ ਕਹਿ ਰਹੇ ਲਾਈਨ ਹਾਜ਼ਰ, ਤੁਸੀਂ ਆਰਡਰ ਨਹੀਂ ਲੈ ਕੇ ਆਏ।
ਨਹੀਂ ਬੇਟਾ, ਮੈਂ
ਇਸ ਤੋਂ ਇਲਾਵਾ ਵੀ ਵੀਰ ਜੀ ਕੋਈ ਗੱਲ ਸੀ?
ਨਹੀਂ ਨਹੀਂ ਬੇਟਾ, ਗੱਲ ਤੇ ਸੁਣੋ ਨਾ।
ਦੋ ਹੀ ਗੱਲਾਂ ਕੀਤੀਆਂ ਅਸੀਂ ਸਵੇਰ ਤੋਂ।
ਗੱਲ ਪੂਰੀ ਤਾਂ ਕਰੋ।
ਸਰੋਂ ਜੀ, ਤੁਸੀਂ ਖੰਨੇ ਦੇ ਹੋ, ਪੂਰੀ ਗੱਲ ਤਾਂ ਤੁਹਾਡੀ ਵੀਰ ਜੀ ਗੱਲ ਸੁਣ ਰਹੇ ਆ।
ਅਸੀਂ ਸਾਰੇ ਹੀ ਖੰਨੇ ਦੇ ਆ ਜੀ।
ਯਾਰ, ਕੀ ਕਰ ਲਓਗੇ? ਘੂਰ ਕਿਉਂ ਰਹੇ ਹੋ? ਮੈਂ ਯਾਰ, ਤੁਹਾਡਾ ਪਹਿਲਾ ਐਸਐਚਓ ਗਾਲਾਂ ਕੱਢ ਗਿਆ ਤੇ ਤੁਸੀਂ ਫੇਰ ਘੂਰ ਰਹੇ ਹੋ।
ਸਾਡੇ ਇਸ਼ਟ ਦੇਵਤਾ ਨੂੰ ਗਾਲਾਂ ਕੱਢੀਆਂ ਹੁਣ ਔਰ ਤੁਸੀਂ
ਗੱਲ ਤੇ ਸੁਣੋ ਜੀ।
ਅੱਖਾਂ ਨੀਚੇ ਬਾਊ ਜੀ, ਇਹ ਗਾਲਾਂ ਨਾ ਕੱਢੋ, ਇਹ ਅੱਖਾਂ 'ਚ ਗਾਲਾਂ
ਸਾਡੇ ਭੋਲੇ ਸ਼ੰਕਰ ਨੂੰ ਗਲਤ ਬੋਲਿਆ ਗਿਆ, ਸਸਪੈਂਸ਼ਨ ਤੋਂ ਨੀਚੇ ਕੁਝ ਵੀ ਨਹੀਂ ਹੈ ਜੀ।
ਯਾਰ, ਤੁਹਾਨੂੰ ਗੱਲ ਤੇ ਮੈਨੂੰ ਪੂਰੀ ਕਰ ਲੈਣ ਦਿਓ ਜੀ। ਤੁਸੀਂ ਮੈਨੂੰ ਕਿਹਾ ਜੀ ਕਿ ਪਹਿਲਾਂ ਆਪਾਂ
ਦੋ ਬੰਦੇ ਗੱਲ ਕਰ ਰਹੇ ਆ।
ਹਰ ਹਰ ਮਹਾਦੇਵ।
ਉਹ ਖੜ ਜਾਓ।
ਇਹ ਕਿਹਾ ਜੀ ਕਿ ਆਪਾਂ ਹੁਣੇ ਇਸੇ ਵਕਤ ਜਾਣਗੇ ਦਫ਼ਤਰ। ਤੁਸੀਂ ਮੈਨੂੰ ਕਹਿ ਰਹੇ ਹੋ ਆਰਡਰ ਲੈ ਕੇ ਆਓ ਜੀ, ਆਰਡਰ
ਸਾਨੂੰ ਹੋਰ ਨਹੀਂ ਕਹਿ ਦੋ ਮੈਡਮ, ਵਿਸ਼ਵਾਸ
ਪੂਰਾ
ਅੱਜ ਕਰ ਦਾਂਗੇ।
ਸਸਪੈਂਸ਼ਨ ਦੇ ਆਰਡਰ ਕਹੋ, ਮੈਂ ਜਾ ਕੇ ਪਹਿਲਾਂ ਸਾਈਨ ਕਰ।
ਹਾਂਜੀ, ਠੀਕ ਹੈ।
ਬੋਲੋ ਬਈ।
ਨਹੀਂ, ਇੱਕ ਸੈਕਿੰਡ ਭਾਜੀ, ਹਾਂਜੀ ਨਹੀਂ, ਠੀਕ ਹੈ, ਆਰਡਰ ਆਉਣਗੇ ਆਪਾਂ ਤਦ ਮੰਨਿਆ ਮੰਨੀ ਜਾਊਗੀ।
ਕਹਿਤਾ ਕਹਿਤਾ।
ਓ ਯਾਰ, ਆਪਾਂ ਵੀ ਯਕੀਨ ਕਰੀਏ ਮਾੜਾ ਮੋਟਾ।
ਉਹ ਕਹਿਤਾ ਠੀਕ ਆ ਹੁਣ।
ਓ ਹੈਲੋ, ਓਏ ਆਪਾਂ ਵੀ ਯਕੀਨ ਕਰੀਏ ਇਹਨਾਂ ਦੇ ਯਾਰ, ਆਪਾਂ ਕਿਹੜਾ ਕੋਈ ਉਹ ਯਕੀਨ ਤਾਂ ਕਰੀਏ ਯਾਰ।
ਆਪਾਂ ਫੇਰ ਬਹਿ ਜਾਂਗੇ ਉਰੇ।
ਟਰਸਟ ਹੈ ਜੀ, ਠੀਕ ਹੈ ਜੀ, ਸਸਪੈਂਸ਼ਨ ਆਰਡਰ ਤੁਸੀਂ ਦਿਓ।
ਬਿਲਕੁਲ ਹੋਏਗਾ ਜੀ। ਤੁਸੀਂ ਦੇਖੋ,
ਤੁਸੀਂ ਰਿਕਾਰਡਿੰਗ ਹੋ ਰਹੀ ਹੈ, ਮੀਡੀਆ ਦੀ ਹੋ ਰਹੀ, ਤੁਸੀਂ ਕਿਉਂ ਨਹੀਂ ਕਹਿ ਰਹੇ ਸਸਪੈਂਸ਼ਨ ਕਰਤੀ
ਦੇਖੋ ਜੀ, ਜੋ ਇਹ ਵਾਲਾ ਅੱਜ ਦਾ ਇਨਸੀਡੈਂਟ ਹੋਇਆ, ਇਸ ਤੋਂ ਪਹਿਲਾਂ ਵੀ ਤੁਸੀਂ ਦੱਸਿਆ ਇੱਕ ਅੱਧਾ ਇਨਸੀਡੈਂਟ ਹੋ ਰਿਹਾ। ਅਸੀਂ ਇਸ 'ਚ ਪੂਰਾ ਮੰਨਦੇ ਹਾਂ ਜੀ ਕਿ ਵੀ ਸਾਡੇ
ਗੱਲ ਅੱਗੇ ਅੱਗੇ ਗੱਲ ਸੁਣ ਲਈ ਹੁਣ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਬਿਲਕੁਲ ਸਹੀ ਹੈ ਜੀ। ਇਹ ਸਾਡੀ ਸਾਰਿਆਂ ਦੀ ਕੋਸ਼ਿਸ਼ ਰਹੂਗੀ, ਚਾਹੇ ਸਾਨੂੰ ਖੰਨੇ ਜ਼ਿਲ੍ਹੇ ਚੋਂ, ਚਾਹੇ ਸਾਨੂੰ ਖੰਨੇ ਜ਼ਿਲ੍ਹੇ ਦੇ ਬਾਹਰ ਤੋਂ ਵੀ ਐਕਸਪਰਟ ਲਿਆ ਕੇ। ਐਸਐਸਪੀ ਸਾਹਿਬ ਦੀ ਪਹਿਲਾਂ ਵੀ ਰੈਪੂਟੇਸ਼ਨ ਬਹੁਤ ਵਧੀਆ ਹੈਗੀ ਹੈ ਜੀ। ਇਹਨਾਂ ਦੀ ਡਿਟੈਕਸ਼ਨ, ਟੱਚਵੁੱਡ, ਸਾਰੇ ਪੂਰੇ ਪੰਜਾਬ 'ਚ ਸਭ ਤੋਂ ਵਧੀਆ। ਸੋ ਆਪਾਂ ਉਸੇ ਤੇ ਹੀ ਕਰਦੇ ਹੋਏ, ਮੇਰੀ ਲੋੜ ਹੈ, ਕਿਸੇ ਵੀ ਚੀਜ਼ ਦੀ ਲੋੜ ਹੈ, ਪੂਰੀ ਸਾਡੀ ਪੂਰੀ ਇਹ ਮਿਹਨਤ ਰਹੇਗੀ ਕਿ ਅਸੀਂ ਇਸ ਕੇਸ ਨੂੰ ਜਲਦ ਤੋਂ ਜਲਦ ਟਰੇਸ ਕਰੀਏ। ਜਿੰਨਾ ਤੁਹਾਨੂੰ ਇਸ ਚੀਜ਼ ਦਾ ਬੁਰਾ ਲੱਗਿਆ ਹੈ ਜੀ, ਉਨਾ ਸਾਨੂੰ ਵੀ ਇਸ ਚੀਜ਼ ਦਾ ਬੁਰਾ ਲੱਗਿਆ। ਐਸਐਸਪੀ ਸਾਹਿਬ ਸਵੇਰੇ ਵੀ ਵੀਆਈਪੀ ਡਿਊਟੀ ਜਾਣ ਤੋਂ ਪਹਿਲਾਂ ਇੱਥੇ ਹੋ ਕੇ ਗਏ। ਇੱਥੇ ਸਾਡਾ ਸਾਰਿਆਂ ਦਾ ਧਿਆਨ ਇੱਥੇ ਹੀ ਪਿੱਛੇ ਸੀ। ਤੇ ਮੇਰੀ ਹੁਣ ਸਾਰਿਆਂ ਨੂੰ ਇਹ ਪੂਰੀ ਗਰੰਟੀ ਹੈ ਜੀ ਕਿ ਅਸੀਂ ਇਹ ਮੁਕੱਦਮਾ ਹਰ ਹਾਲ ਵਿੱਚ ਟਰੇਸ ਕਰਨਾ ਹੀ ਕਰਨਾ। ਪਰ ਆਪਾਂ ਹੁਣ ਜਿਵੇਂ ਬੈਠੇ ਆ, ਹੁਣ ਮੈਂ ਤੁਹਾਨੂੰ ਕਹਿੰਦੀ ਹਾਂ ਜੀ ਕਿ ਤੁਸੀਂ ਆਪਣੇ ਜਿਹੜੇ ਮੇਰੇ ਸਾਥੀ ਭਰਾ ਤੁਹਾਡੇ ਨਾਲ ਹੈਗੇ ਆ ਜੀ, ਉਹਨਾਂ ਨੂੰ
ਦੂਜੀ ਗੱਲ ਨਹੀਂ ਤੁਸੀਂ ਕੀਤੀ ਹਾਲੇ ਤੱਕ, ਕੀ ਗੱਲ ਸੁਣੋ?
ਦੱਸੋ ਕੀ ਗੱਲ ਹੈ?
ਐਸਐਚਓ ਸਾਹਿਬ ਦੋ ਵਾਰੀ ਬਦਤਮੀਜ਼ੀ
ਐਸਐਚਓ ਨੂੰ ਜੀ ਅਸੀਂ ਅੱਜ ਹੀ, ਮੈਂ ਕਿਉਂਕਿ ਸਿੱਧਾ ਇੱਥੇ ਹੀ ਆਈ ਹਾਂ ਜੀ, ਅਸੀਂ ਉਹਨਾਂ ਨੂੰ ਅੱਜ ਹੀ, ਮੇਰਾ ਖਿਆਲ ਹੈ ਹੁਣੇ ਹੀ ਐਸਐਸਪੀ ਸਾਹਿਬ ਨੇ ਲਾਈਨ ਹਾਜ਼ਰ ਕਰ ਦਿੱਤਾ ਹੈ ਜੀ।
ਨਹੀਂ, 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 ਲਾਈਨ ਹਾਜ਼ਰ ਨਹੀਂ।
ਗਾਲ ਕੱਢ ਕੇ ਫੇਰ
ਇੱਕ ਮਿੰਟ, ਇੱਕ ਮਿੰਟ।
ਸਸਪੈਂਸ਼ਨ ਹੈ।
ਗੱਲ ਪੂਰੀ ਤਾਂ ਹੋਣ ਦੋ, ਪੂਰੀ ਹੋਣ।
ਨਹੀਂ, ਮੈਂ ਤੁਹਾਨੂੰ ਵੀ ਦੱਸਦੀ ਕਿ ਅੱਜ ਨੂੰ ਹੁਣ ਤੋਂ ਜਦ ਤੋਂ ਉੱਥੋਂ ਇੱਥੇ ਆਏ ਆ, ਇਹ ਵੀ ਤੁਹਾਡੇ ਕੋਲ ਖੜੇ ਆ, ਆਪਾਂ ਵੀ ਦਫ਼ਤਰ ਤੋਂ ਤੁਰ ਕੇ ਤੁਹਾਡੇ ਕੋਲ ਹੀ ਇੱਥੇ ਆਏ ਆ ਜੀ, ਠੀਕ ਹੈ ਜੀ? ਤੇ ਆਪਾਂ ਉਹਨਾਂ ਨੂੰ ਜਿਸ ਵੇਲੇ ਇਹਨਾਂ ਦੀ ਇਹ ਚੀਜ਼ ਹੋਈ
ਸਸਪੈਂਸ਼ਨ 10 ਵਾਰ ਕੀਤਾ, ਤੁਹਾਡੇ ਐਸਪੀ ਸਾਹਿਬ 10
ਸਾਡੇ ਦੋਨੋਂ ਹੋ ਜਾਏਗਾ, ਨਿਕਲ ਜਾਣਗੇ।
ਨਹੀਂ, ਨਹੀਂ, ਅਸੀਂ ਗੰਭੀਰ ਕਿਉਂ ਨਹੀਂ ਹੈਗੇ?
ਇੰਨੀ ਜਨਤਾ ਖੜੀ ਹੋਵੇ, ਦੀ ਤਰ੍ਹਾਂ 5 ਘੰਟੇ ਹੋ ਗਏ ਸਾਨੂੰ ਭੌਂਕਦੇ ਨੂੰ।
ਦੂਜਾ ਚਾਂਸ
ਨਹੀਂ, ਨਹੀਂ,
ਨਹੀਂ ਮੈਡਮ, 5 ਘੰਟੇ ਤੁਸੀਂ ਹਾਲੇ ਵੀ ਕਹਿ ਰਹੇ ਲਾਈਨ ਹਾਜ਼ਰ, ਤੁਸੀਂ ਆਰਡਰ ਨਹੀਂ ਲੈ ਕੇ ਆਏ।
ਬੇਟਾ, ਮੈਂ
ਤੋਂ ਇਲਾਵਾ ਵੀ ਵੀਰ ਜੀ ਕੋਈ ਗੱਲ ਸੀ?
ਨਹੀਂ, ਨਹੀਂ ਬੇਟਾ, ਗੱਲ ਤੇ ਸੁਣੋ ਨਾ।
ਦੋ ਹੀ ਗੱਲਾਂ ਕੀਤੀਆਂ ਸੀ ਸਵੇਰ ਤੋਂ।
ਗੱਲ ਪੂਰੀ ਤਾਂ ਕਰੋ।
ਤਰੁਣ ਜੀ, ਤੁਸੀਂ ਖੰਨੇ ਦੇ ਹੋ, ਪੂਰੀ ਗੱਲ ਤਾਂ ਤੁਹਾਡੀ ਵੀਰ ਜੀ ਗੱਲ ਸੁਣ ਰਹੇ ਆ।
ਅਸੀਂ ਸਾਰੇ ਹੀ ਖੰਨੇ ਦੇ ਆ ਜੀ।
ਰੋਣਾ ਯਾਰ, ਕੀ ਕਰ ਲਓਗੇ? ਘੂਰ ਕਿਉਂ ਰਹੇ ਹੋ ਯਾਰ? ਤੁਹਾਡਾ ਪਹਿਲਾ ਐਸਐਚਓ ਗਾਲਾਂ ਕੱਢ ਗਿਆ ਤੇ ਤੁਸੀਂ ਫੇਰ ਘੂਰ ਰਹੇ ਹੋ।
ਸਾਡੇ ਇਸ਼ਟ ਦੇਵਤਾ ਨੂੰ ਗਾਲਾਂ ਕੱਢੀਆਂ ਹੁਣ ਹੋਰ ਤੁਸੀਂ ਸੁਣੋ।
ਗੱਲ ਤੇ ਸੁਣੋ ਜੀ।
ਅੱਖਾਂ ਨੀਚੇ ਬਾਊ ਜੀ, ਇਹ ਗਾਲਾਂ ਨਾ ਕੱਢੋ, ਇਹ ਅੱਖਾਂ 'ਚ ਗਾਲਾਂ
ਸਾਡੇ ਪੁਲਿਸ ਅੰਦਰ ਨੂੰ ਗਲਤ ਬੋਲਿਆ ਗਿਆ, ਸਸਪੈਂਸ਼ਨ ਤੋਂ ਨੀਚੇ ਕੁਛ ਵੀ ਨਹੀਂ ਹੈ ਜੀ।
ਪਿਆਰ ਨਾਲ।
ਯਾਰ, ਤੁਹਾਨੂੰ ਗੱਲ ਤੇ ਮੈਨੂੰ ਪੂਰੀ ਕਰ ਲੈਣ ਦਿਓ ਜੀ। ਤੁਸੀਂ ਮੈਨੂੰ ਕਿਹਾ ਜੀ ਕਿ ਪਹਿਲਾਂ ਆਪਾਂ
ਦੋ ਬੰਦੇ ਗੱਲ ਕਰ ਰਹੇ ਆ।
ਹਰ ਹਰ ਮਹਾਦੇਵ।
ਉਹ ਖੜ ਜਾਓ।
ਇਹ ਕਿਹਾ ਜੀ ਕਿ ਆਪਾਂ ਹੁਣੇ ਇਸੇ ਵਕਤ ਜਾਣ ਕੇ ਦਫ਼ਤਰ, ਤੁਸੀਂ ਮੈਨੂੰ ਕਹਿ ਰਹੇ ਹੋ ਆਰਡਰ ਲੈ ਕੇ ਆਓ ਜੀ, ਆਰਡਰ
ਸਾਨੂੰ ਓਨਲੀ ਕਹਿ ਦਿਓ ਮੈਡਮ, ਵਿਸ਼ਵਾਸ।
ਕਹਿ ਦੋ।